ਉਦੀ ਮਦਰ ਹੈ ਗਈਆਂ ਮੇਰਾ ਨਾਮ ਜਨਵੀਰ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਕriti ਰਾਏ ਤੇ ਕਾਲਜ ਗਈ ਸੀ ਮੰਡੇ ਨੂੰ 9 ਵਜੇ ਕਾਲਜ ਜਾਂਦੀ ਸੀ ਤੇ 2:25 ਮਿੰਟ ਤੱਕ 2:30 ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ ਉਹਨਾਂ ਨੇ ਬਸ ਉਹ ਹੀ ਵੀਡੀਓ ਦੇਖੀ ਆ ਕਿ ਕੁੜੀ ਉਸ ਦਿਨ ਤੇ ਪੂਰੇ 2:00 ਤੇ 10 ਮਿੰਟ ਤੇ ਡੇਲੀ ਕਾਲਜ ਛੁੱਟੀ ਹੁੰਦੀ ਸੀ ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਵਲ ਹੋਈ ਆ ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲਲੇ ਸੀ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮਨ ਰੋਲ ਨੰਬਰ ਉਸ ਦਿਨ ਕੁੜੀਆਂ ਵੀ ਬਹੁਤ ਘੱਟ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ 11 ਵਜੇ ਨਿਕਲ ਆਈਆਂ ਤੇ ਉਹ ਵੀ ਸਰਕਾਰ ਤੋਂ ਨਿਕਲਾਈ ਤੇ ਸਾਨੂੰ ਨਹੀਂ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ 11 ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ 11 ਵਜੇ ਛੁੱਟੀ ਹੋਣੀ ਆ ਤਾਂ ਅਸੀਂ 2 ਵਜੇ ਤੇ ਬੇਟਾ 10 ਮਿੰਟ ਤੇ ਗਿਆ ਆ ਬੋਰਡ ਨੇ ਕਹਿ ਕੇ ਤੁਹਾਡੀ ਕੁੜੀ ਚਲੇਗੀ ਯਾ ਸਕੂਟੀ ਘਾੜ ਲੈੜਾ ਘਿਰਟੇ ਹੁੰਦਾ ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ गुड़िया, अदों आई नी घर वापस आई नी तो बस कुछ पार्टी ने साई इनकी पार्टी सारे गलत कोई ओदा कोई गुस्सा नी कोई कुछ नहीं थोड़ा ने भी समझाया खाली छ पेपर करके आना एग्जाम देके आना सी, कुछ ना कुछ लिख के आना सी बस इन गल हो चुकया कोई कभी मारिया कुट बहुत प्यार कर अपनी बेटी न सारे जनेे चाचा जी उन्होंने बेटिया बड़ी कलोज फ्रेंड है ਉਹ ਸਾਰਾ ਦਿਨ ਇੱਕੋ ਕੱਢ ਬੈਠੀਆਂ ਰਹਿੰਦੀਆਂ ਇਕੱਠੀਆਂ ਹੀ ਕਿੱਥੇ ਰਹਿੰਦੇ ਸੀ ਤੁਸੀਂ ਅਸੀਂ ਸੈਕਟਰੀ ਮੱਲਾ ਰਹਿੰਦੇ ਆ ਅਸੀਂ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਦੇ ਆ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ ਅਸੀਂ ਬਹੁਤ ਪਰੇਸ਼ਾਨ ਆ ਤਿੰਨ ਦਿਨ ਹੋ ਗਿਆ ਅਸੀਂ ਫਿਰਦੇ ਸਵੇਰ 7 ਵਜੇ ਤੋਂ ਸਾਰੇ ਰਿਸ਼ਤੇਦਾਰ ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਜਿੰਨੂੰ ਵੀ ਪਤਾ ਲੱਗਾ ਹੱਥ ਜੋੜ ਕੇ ਭਾਬੀ ਅੰਦੀ ਕਹਿੰਦੀਆਂ ਕਿ ਸਾਾਨੂੰ ਇਹਨੂੰ ਫੋਨ ਕਰਨਾ ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ ਕਿਸੇ ਦਾ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਕਿ ਅਸੀਂ ਬਹੁਤ ਪਰੇਸ਼ਾਨ ਹਾਂ। ਹਾਂ ਮੇਰੀ ਬੇਟੀ ਪ੍ਰਗਤੀ ਹੈ ਉਹ ਗਈ ਸੀ ਇੱਥੇ ਐਸਡੀ ਕਾਲਜ ਹਨੂਮਨ ਰੋਡ ਪੜਦੀ ਹੈ। ਸੋਮਵਾਰ ਚਰੇ 9 ਵਜੇ ਗਈ ਸੀ ਬੇਟਾ ਛੱਡ ਕੇ ਆਇਆ ਸੀ ਜਦੋਂ ਉਹਨੂੰ 2 ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ 11 ਵਜੇ 11:30 ਵਜੇ ਉਹ ਘਰ ਚ ਲਗੀ ਹੈ। ਪਰ ਉਹ ਘਰ ਨਹੀਂ ਪਹੁੰਚੀ। ਫਿਰ ਉਹਦੇ ਅਸੀਂ ਉੱਥੇ ਕਾਲਜ ਚ ਜਾ ਕੇ ਦੁਬਾਰਾ ਪੁੱਛਿਆ ਉਹਨਾਂ ਨੇ ਹਾਨੂੰ ਰਿਕਾਰਡਿੰਗ ਕਾਰਡ ਕੇ ਦਿਖਾਈ ਸੀ ਕਿ ਆ ਦੇਖੋ ਈ ਰਿਕਸ਼ਾ 'ਚ ਬੈ ਕੇ ਉਹ ਸਾਢੇ 11 ਵਜੇ ਚੱਲੇਗੀ। ਪਰ 2 ਵਜੇ ਅਸੀਂ ਬੇਟਾ ਜਾਂਦਾ ਲੈਣ ਉਹਨੂੰ। 2 ਵਜੇ ਬੇਟਾ ਲੈਣ ਗਿਆ ਉੱਥੇ ਤੇ ਜਦੋਂ ਉੱਥੇ ਪਹੁੰਚਿਆ ਉਹ ਤਾਂ ਉੱਥੇ ਹੋਣੀ ਸੀਗੀ। ਉਹਨਾਂ ਨੇ ਸਕਿਉਰਿਟੀ ਗਾਰਡ ਨੂੰ ਪੁੱਛਿਆ। ਸਕਿਉਰਿਟੀ ਗਾਰਡ ਨੇ ਦੱਸਿਆ ਕਿ ਸਾਢੇ 11 ਵਜੇ ਉਹ ਮਰਥਨ ਈ ਰਿਕਸ਼ਾ 'ਚ ਬੈ ਕੇ ਚਲੀ ਗਈ ਆ। ਅਸੀਂ ਉਸ ਦੌਰਾਨ ਸਾਰੀ ਉੱਥੇ ਕੋਲਜ 'ਚ ਛਾਲਵੀਂ ਕਰਨ ਲੱਗ ਪਏ। ਫਿਰ ਉਹਨਾਂ ਨੇ ਆਪਣੇ ਕੋਲਜ ਵਾਲਿਆਂ ਨੇ ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈਏ ਸਾਨੂੰ। ਰਿਕਾਰਡਿੰਗ ਚੈੱਕ ਕਰਾ ਉਸ ਦੌਰਾਨ ਹੀ ਉਹ ਸਾਰੇ ਰਿਕਸ਼ਾ ਦੇ ਵਿੱਚ ਸਾਰਾ ਪਤਾ ਕੀਤਾ ਤੋਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨਾਂ ਹਾਮਾਂ ਚੋਂ ਉਤਾਰਿਆ ਫਿਰ ਉਹਦੇ ਬਾਅਦ ਅਸੀਂ ਸਾਰਾ ਨਕੀ ਜਿੰਨੇ ਤਬੜੀ ਰੋਡ ਤੇ ਕੈਮਰੇ ਲੱਗੇ ਆ ਉੱਤੇ ਸ਼ਾਂਬੀਨ ਕਰਨੀ ਸ਼ੁਰੂ ਕੀਤੀ ਆ ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੁਲਿਸ ਵਾਲੇ ਆਏ ਸੀ ਉਹਨਾਂ ਨੇ ਗੱਲਬਾਤ ਕੀਤੀ ਐ ਇੱਕ ਘੰਟਾ ਸਾਡੇ ਨਾਲ ਰੇ ਆ ਥੋੜੀ ਉਹਨਾਂ ਨੇ ਸ਼ਾਂਬੀਨ ਕੀਤੀ ਐ ਉਸ ਤੋਂ ਬਾਅਦ ਨਹੀਂ ਸਾਡੇ ਕੋ ਆਏ ਗੱਲਬਾਤ ਨਹੀਂ ਹੋਈ ਅੱਗੇ ਉਹਨਾਂ ਸਿਰਫ ਉਹਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ ਤੇ ਨੰਬਰ ਘਟਾਏ ਸੀ ਉਹਦੇ ਬਾਰੇ ਉਹਨਾਂ ਨੇ ਮਰਕੀ ਅਸੀਂ ਉਹਨੂੰ ਘਰ ਗਿਆ ਸੀ ਕਿ ਬੇਟਾ ਰਾਮਨਾ ਪੜੀਦਾ ਐ ਇੰਦਾ ਕਲਾਸ ਨਹੀਂ ਕਰਨੀ ਤੂੰ ਨਹੀਂ ਪੜ ਸਕਦੀ ਘਰ ਟਿਊਸ਼ਨ ਰੱਖ ਲੈ ਤਾਂ ਹਾਂ ਤੇ ਉਹ ਮਰਕੀ ਉਹਨੇ ਦੁਬਾਰਾ ਤੇ ਕੋਲੇਜ ਜਾਂ ਗੱਲ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ ਉਹਨੇ ਸਾਨੂੰ ਦੱਸਿਆ ਬੱਚੇ ਨੇ ਕਿ ਇਹ ਗੱਲ ਤੋਂ ਥੋੜੀ ਉਹ ਮਨ ਨੂੰ ਗੱਲ ਹੈਗੀ ਆ ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿਗੜੀ ਰੋਡ ਦੇ ਉੱਤੇ ਕੋਈ 4-5 ਕੈਮਰੇ ਚੈੱਕ ਕੀਤੇ ਉਹਦੇ ਵਿੱਚ ਈ ਰਿਕਸ਼ਾ ਚ ਪਹਿਲਾਂ ਬੱਸ ਸਟੈਂਡ ਗਈ ਆ ਬੱਸ ਸਟੈਂਡ ਤੋਂ ਵਾਪਸ ਆਏ ਆ ਉਥੇ ਮਰਕੀ ਉਹਨਾਂ ਨੇ ਦੋ ਲੜਕੀਆਂ ਉਥੇ ਬੱਸ ਸਟੈਂਡ ਤੋਂ ਉਤਾਰੀਆਂ ਇਹ 릭ਸ਼ਾ ਜਿਹੜਾ ਗੁਰਦਾਸਪੁਰ ਵਾਪਸ ਆਈ ਹੈ ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਆ ਉਹਨਾਂ ਦੇ ਕੈਮਰੇ ਚੱਕੀਤੇ ਸੀ ਉਹਦੇ ਵਿੱਚ ਬਿਲਕੁਲ ਕਲੀਅਰ ਉਹ 릭ਸ਼ਾ ਚ ਬੈਠੀ ਹੋਈ ਹੈ ਵਾਪਸ ਆ ਰਹੀ ਹੈ ਉਸ ਤੋਂ ਬਾਅਦ ਵੀ ਮਾਰਟ ਲੱਗ ਗਿਆ ਕੇ ਉਹ 릭ਸ਼ਾ ਚ ਫਿਰ ਅਸੀਂ ਚੱਕ ਕੇ ਕੀਤਾ ਉਹਦਾ ਸਾਰਾ ਵੀਡੀਓ ਉਹਦੇ ਵਿੱਚ ਵੀ ਉਹ 릭ਸ਼ਾ ਚ ਬੈਠੀ ਹੋਈ ਹੈ ਪਰ ਜਦੋਂ ਉਸ ਤੋਂ ਅੱਗੇ ਆਜੋ ਹਰਮਨ ਚੌਂਕ ਤੱਕ ਉੱਥੋਂ ਅੱਗੇ 릭ਸ਼ਾ ਖਾਲੀ ਹੋ ਗਿਆ ਉਹਦੇ ਵਿੱਚੋਂ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਸਾਡੀ ਨੋਟ ਕੀਤੀ ਜਾਏ ਕਿ ਜੋ ਵੀ ਬੰਦੀ ਕਾਰਵਾਈ ਹੈ ਉਕਰਨਾ ਕੇ ਉਹ ਚੈੱਕ ਕਰਨ ਬੇਟੀ ਮਕੀ ਲੱਭਾਂ ਕਿੱਥੇ ਹੈਗੀ ਆ ਕਿੱਥੇ ਨਹੀਂ ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਣ ਦੀ ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆਗਾ ਸੋਮਵਾਰ ਦੇ ਗੁੰਮ ਹੋਈ ਆ ਅੱਜ ਬੋਧਵਾਰ ਹੋ ਗਿਆ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗੀ ਪੂਰੀ ਦੀ 20 ਸਾਲ ਏਜ ਹੈਗੀ ਆ ਉਹ ਆਪਣੀ ਯੂਨੀਫਾਰਮ ਦੇ ਵਿੱਚ ਹੈਗੀ ਆ ਬਲੈਕ ਰੰਗ ਦੀ ਪੈਂਟ ਪਾਈ ਆ ਵਾਈਟ ਸ਼ਰਟ ਪਾਈ ਆ ਸਪੋਰਟ ਸ਼ੂਜ਼ ਪਾਈ ਹੋਣੇ ਬਲੈਕ ਕਲਰ ਦੇ ਔਰ ਇੱਕ ਆਪਣਾ ਉਹ ਕੋ ਬਕਸਾ ਆਪਣਾ ਬਕਸਾ ਦਾ ਵਾਲਾ ਬੈਗ ਉਹਦੇ ਮੋਬਾਈਲ ਦੇ ਪਰ ਹੈਗਾ ਨਾਲ ਹੀ ਫੇਰਾ ਨੰਬਰ ਹੈਗਾ eight three six zero nine five two one double zero